ਬਹੁਤ ਛੋਟਾ ਤੇ ਬਹੁਤ ਟੇਸਟੀ ਇਹ ਲੱਡੂ, ਜੇ ਤੁਸੀਂ 1-1.5 ਮਹੀਨਾ ਲਗਾਤਾਰ ਖਾ ਲਿਆ ਤਾਂ ਤੁਹਾਡਾ ਗੋਡਿਆਂ ਦਾ ਦਰਦ ਹੈ ਜਿਹੜਾ ਬਿਲਕੁਲ ਦੂਰ ਹੋ ਜਾਊਗਾ ਤੇ ਨਾਲ ਹੀ ਇਹ ਪੂਰੀ ਸਰਦੀ ਤੁਹਾਨੂੰ ਜ਼ੁਕਾਮ ਨਹੀਂ ਹੋਣ ਦੇਊਗਾ। ਇਹਦੇ ਲਈ 200 ਗ੍ਰਾਮ ਲੈ ਲਿਓ ਚਿੱਟੇ ਤਿਲ, 100 ਗ੍ਰਾਮ ਲਈ ਆਪਾਂ ਖਸਖਸ ਤੇ 200 ਗ੍ਰਾਮ ਲਿਆ ਆਪਾਂ ਗੁੜ। ਗੁੜ ਨੂੰ ਚਾਹੇ ਕੁੱਟ ਲਿਓ ਤੇ ਚਾਹੇ ਤੁਸੀਂ ਗ੍ਰੇਟ ਕਰ ਲਿਓ। ਉਸ ਤੋਂ ਬਾਅਦ ਲੈ ਲਿਓ ਜੀ ਇੱਕ ਕੜਾਈ, ਉਹਦੇ ਵਿੱਚ ਤਿਲਾਂ ਨੂੰ ਪਾ ਕੇ 2 ਤੋਂ 3 ਮਿੰਟ ਲਈ ਸਲੋ ਫਲੇਮ ਤੇ ਰੋਸਟ ਕਰਿਓ। ਫਿਰ ਵਿੱਚ ਮਿਕਸ ਕਰ ਦਿਓ ਖਸਖਸ। ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਿਓ, ਪਰ ਆਪਾਂ ਇਹਨਾਂ ਨੂੰ ਮਚਾਉਣਾ ਨਹੀਂ, ਸਿਰਫ ਪਕਾਉਣਾ। ਜਦੋਂ ਹੀ ਇਹਨਾਂ ਦਾ ਕਲਰ ਹਲਕਾ ਪੀਲਾ ਜਿਹਾ ਹੋ ਗਿਆ, ਨਾਲ ਦੀ ਨਾਲ ਹੀ ਕਿਸੇ ਭਾਂਡੇ ਵਿੱਚ ਕੱਢ ਲਿਓ। ਉਸ ਤੋਂ ਬਾਅਦ ਉਸੇ ਕੜਾਈ ਵਿੱਚ ਇੱਕ ਚਮਚ ਪਾਇਓ ਦੇਸੀ ਘਿਓ ਦਾ, ਕੁੱਟਿਆ ਹੋਇਆ ਗੁੜ ਵਿੱਚ ਪਾ ਕੇ ਸਲੋ ਫਲੇਮ ਤੇ ਪਕਾਇਓ ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਿਓ, ਪਰ ਗੁੜ ਤੁਹਾਡਾ ਕਾਲਾ ਨਹੀਂ ਹੋਣਾ ਚਾਹੀਦਾ। ਫਿਰ ਇਹਨੂੰ ਤੁਸੀਂ ਤਿਲਾਂ ਤੇ ਖਸਖਸ ਦੇ ਵਿੱਚ ਮਿਕਸ ਕਰ ਲਿਓ। ਚੰਗੀ ਤਰ੍ਹਾਂ ਕਿਸੇ ਚਮਚ ਨਾਲ ਮਿਕਸ ਕਰਿਓ, ਕਿਉਂਕਿ ਗੁੜ ਬਹੁਤ ਜ਼ਿਆਦਾ ਇੱਥੇ ਗਰਮ ਹੁੰਦਾ ਹੈ। ਜਦ ਹੀ ਹਲਕਾ ਜਿਹਾ ਠੰਡਾ ਹੋ ਗਿਆ, ਚਾਹੇ ਤਾਂ ਇਹਦੇ ਛੋਟੇ ਛੋਟੇ ਜਿਹੇ ਲੱਡੂ ਵੱਟ ਲਿਓ ਜਾਂ ਫਿਰ ਇਹਨੂੰ ਇਸੇ ਤਰ੍ਹਾਂ ਹੀ ਕਿਸੇ ਵੀ ਬਾਕਸ ਦੇ ਵਿੱਚ ਪਾ ਕੇ ਰੱਖ ਲਿਓ। ਡੇਲੀ ਇੱਕ ਚਮਚ ਖਾਓਗੇ ਤਾਂ ਤੁਹਾਨੂੰ ਬੜੀ ਛੇਤੀ ਇਹਦੇ ਰਿਜ਼ਲਟ ਮਿਲਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।